ਘੱਟ ਖਰਚੇ ਤੇ ਬਾਹਰ ਜਾ ਕੇ ਪੜ੍ਹਨਾ ਹਰ ਕੋਈ ਚਾਹੁੰਦਾ। ਅਕਸਰ ਪੈਸਿਆਂ ਕਰਕੇ ਇੱਕ ਗਰੀਬ ਬੰਦਾ ਬਾਹਰ ਨਹੀਂ ਜਾ ਪਾਉਂਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਭੈਣ ਭਰਾਵਾਂ ਦੇ ਸੁਪਨੇ ਸਾਕਾਰ ਕਰੀਏ ਜਿਨ੍ਹਾਂ ਦੇ ਕੋਲ ਰੁਪਈਆਂ ਦੀ ਸਮੱਸਿਆ। ਤੁਸੀਂ ਦੁਨੀਆ 'ਚ ਕਿਸੇ ਵੀ ਮੁਲਕ 'ਚ ਪੜ੍ਹਨ ਲਈ ਜਾਂਦੇ ਜੇ, ਪੜ੍ਹਾਈ ਦੇ ਨਾਲ ਤੁਹਾਨੂੰ ਕੰਮ ਕਰਨ ਦਾ ਟਾਈਮ ਮਿਲਦਾ, ਉੱਥੇ ਓਨਾ ਕੁ ਟਾਈਮ ਕੰਮ ਕਰਕੇ ਤੁਸੀਂ ਆਪਦੇ ਖਰਚੇ ਕੱਢ ਸਕਦੇ ਹੋ। ਇੱਦਾਂ ਦੇ ਦੋ ਚਾਰ ਮੁਲਕਾਂ ਦੀ ਗੱਲ ਕਰਾਂਗਾ ਜਿੱਥੇ ਤੁਸੀਂ ਦੋ ਚਾਰ Lakh ਰੁਪਈਏ ਨਾਲ ਹੀ ਜਾ ਸਕਦੇ ਜੇ। ਸਭ ਤੋਂ ਪਹਿਲਾਂ ਆਸਟ੍ਰੇਲੀਆ ਦੀ ਗੱਲ ਕਰਾਂਗੇ। ਆਸਟ੍ਰੇਲੀਆ 'ਚ ਸਾਲ ਦੀ ਪੜ੍ਹਾਈ ਦੀ ਫੀਸ ਵੀਹ Lakh ਰੁਪਏ ਹੁੰਦੀ ਹੈ। ਤੁਸੀਂ ਦੋ ਮਹੀਨਿਆਂ ਦੀ ਫੀਸ ਭਰ ਕੇ ਜਾ ਸਕਦੇ ਹੋ, ਦੋ ਢਾਈ Lakh ਰੁਪਈਆ, ਤਿੰਨ Lakh ਰੁਪਈਆ ਬਣਦਾ। ਤੁਸੀਂ ਇੰਗਲੈਂਡ ਦਾ, ਯੂਕੇ ਦਾ ਸਟੱਡੀ ਵੀਜ਼ਾ ਲੈ ਸਕਦੇ ਹੋ, ਜਿੱਥੇ ਸਾਲ ਦੀ ਫੀਸ ਪੰਦਰਾਂ ਹਜ਼ਾਰ ਡਾਲਰ ਹੁੰਦੀ ਹੈ। ਤੁਸੀਂ ਪੰਦਰਾਂ ਸੌ, ਦੋ ਹਜ਼ਾਰ ਭਰ ਕੇ ਵੀਜ਼ਾ ਲੈ ਸਕਦੇ ਹੋ, ਬਾਕੀ ਪੈਸੇ ਉੱਥੇ ਜਾ ਕੇ ਕਿਸ਼ਤਾਂ 'ਚ ਦੇ ਸਕਦੇ ਹੋ। ਐਦਾਂ ਦੀਆਂ ਹੀ ਆਪਸ਼ਨ ਯੂਰਪ ਦੇ ਵਿੱਚ, ਆਇਰਲੈਂਡ ਦੇ ਵਿੱਚ ਹੁੰਦੀਆਂ, ਐਦਾਂ ਦੀਆਂ ਹੀ ਆਪਸ਼ਨ ਅਮਰੀਕਾ ਦੇ ਵਿੱਚ ਹੁੰਦੀਆਂ, ਐਦਾਂ ਦੀਆਂ ਹੀ ਆਪਸ਼ਨ Canada 'ਚ ਹੁੰਦੀਆਂ। Canada ਦੇ ਵਿੱਚ ਤੁਸੀਂ ਦੋ ਮਹੀਨੇ ਦੀ ਫੀਸ ਭਰ ਕੇ ਜਾ ਸਕਦੇ ਜੇ, ਮਹੀਨੇ ਦੀ ਫੀਸ ਭਰ ਕੇ ਜਾ ਸਕਦੇ ਜੇ। ਬੇਸਿਕਲੀ ਅੱਜ ਹਰ ਇਨਸਾਨ ਨਾ ਵੀਜ਼ਾ ਲੈਣਾ ਚਾਹੁੰਦਾ। ਜਦੋਂ ਇੱਕ ਜਵਾਨ ਮੁੰਡਾ ਘਰੋਂ ਨਿਕਲਦਾ ਨਾ ਜੀ ਵੀਜ਼ਾ ਲੈਣ ਲਈ, ਉਹਨੂੰ ਇੱਕੋ ਹੀ ਗੱਲ ਹੁੰਦੀ, ਸਰ ਜੀ ਮੈਨੂੰ ਵਰਕ ਪਰਮਿਟ ਲਵਾ ਦਿਓ। ਲੋਕਾਂ ਨੂੰ ਲੱਗਦਾ ਪਤਾ ਨਹੀਂ ਵਰਕ ਪਰਮਿਟ ਬਹੁਤ ਸੌਖਾ ਲੱਗ ਜਾਏਗਾ। ਯਾਦ ਰੱਖਿਓ, ਜਦੋਂ ਤੁਸੀਂ ਵਰਕ ਪਰਮਿਟ ਲੈਣ ਨਿਕਲਦੇ ਹੋ ਨਾ, ਤੁਹਾਡੇ ਨਾਲ ਠੱਗੀ ਹੁੰਦੀ ਹੈ। ਮੈਂ ਹਰ ਰੋਜ਼ ਲੋਕਾਂ ਨੂੰ ਮਨਾ ਕਰਦਾ, ਲੋਕ ਫਿਰ ਨਹੀਂ ਹਟਦੇ। ਤੁਸੀਂ ਵਿਜ਼ਿਟਰ ਵੀਜ਼ਾ ਲੈ ਕੇ ਉਹਨੂੰ ਵਰਕ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ। ਵਿਜ਼ਿਟਰ ਵੀਜ਼ੇ ਦੀ ਸਮੱਸਿਆ ਹੈ, ਯੰਗ ਬੱਚੇ ਨੂੰ ਮਿਲਦਾ ਹੀ ਨਹੀਂ। ਅਠਾਰਾਂ ਵੀਹ ਸਾਲ, ਚੌਵੀ ਸਾਲ ਜਿਹਦੀ ਉਮਰ ਹੈ, ਉਹਨੂੰ ਵਿਜ਼ਿਟਰ ਵੀਜ਼ਾ ਨਹੀਂ ਮਿਲਦਾ। ਜੇ ਤੁਹਾਡੀ ਉਮਰ ਅਠਾਰਾਂ ਵੀਹ ਸਾਲ ਹੈ, ਇੱਕ ਚੀਜ਼ ਯਾਦ ਰੱਖਿਓ, ਤੁਹਾਨੂੰ ਸਟੱਡੀ ਵੀਜ਼ਾ ਮਿਲਣਾ ਕਿਉਂਕਿ ਤੁਸੀਂ ਸਟੂਡੈਂਟ ਜੇ। ਜੇ ਤੁਸੀਂ ਪੜ੍ਹਾਈ ਕਰਨ ਲਈ ਬਾਹਰ ਜਾਂਦੇ ਜੇ, ਤੁਹਾਨੂੰ ਕੰਮ ਕਰਨ ਦਾ ਸਮਾਂ ਵੀ ਮਿਲਦਾ, ਤੁਸੀਂ ਪੱਕੇ ਵੀ ਹੋ ਜਾਂਦੇ ਹੋ। ਸਮੱਸਿਆ ਉਦੋਂ ਆਉਂਦੀ ਹੈ ਜਦੋਂ ਕੋਈ ਨਾ ਜਿੱਦੇ ਪਿਆ ਹੁੰਦਾ ਕਿ ਨਹੀਂ, ਮੈਂ ਤਾਂ ਨਾ ਵਿਜ਼ਿਟਰ ਵੀਜ਼ਾ ਹੀ ਲੈਣਾ। ਅੱਜ ਲੋਕੀ ਦੋ ਦੋ ਚਾਰ ਚਾਰ ਵਾਰੀ ਰਿਫਿਊਜ਼ਲਾਂ ਲੈ ਕੇ ਬੈਠੇ ਹੋਏ ਆ, ਪੜ੍ਹਾਈ ਦੇ ਵੀਜ਼ੇ ਤੇ ਨਹੀਂ ਜਾਣਾ ਨਾ। ਜਿਹੜਾ ਪੜ੍ਹਾਈ ਦਾ ਵੀਜ਼ਾ ਉਹ ਲੱਗਦਾ, ਜਿਹੜਾ ਵਿਜ਼ਿਟਰ ਵੀਜ਼ਾ ਉਹ ਰਿਫਿਊਜ਼ ਹੁੰਦਾ। ਸਮਝੋ ਜਰਾ ਚੰਗੀ ਤਰ੍ਹਾਂ ਇਹਨੂੰ। ਸਾਡਾ ਮਕਸਦ ਤੁਹਾਨੂੰ ਗਾਈਡ ਕਰਨਾ। ਮੈਂ ਤੁਹਾਨੂੰ ਦੋ ਤੋਂ ਚਾਰ Lakh ਰੁਪਏ ਦੇ ਵਿੱਚ ਵਿੱਚ ਦੁਨੀਆ 'ਚ ਕਿਸੇ ਵੀ ਮੁਲਕ 'ਚ ਪੜ੍ਹਨ ਲਈ ਭੇਜ ਸਕਦਾ। ਕੋਸ਼ਿਸ਼ ਕਰਨੀ ਪੈਣੀ ਤੁਹਾਨੂੰ। ਸੁਪਨੇ ਹੈਗੇ ਵੱਡੇ, ਮੈਂ ਪੂਰੇ ਕਰਾ ਕੇ ਦਊਂਗਾ। ਆਹ ਸਕਰੀਨ ਦੇ ਉੱਤੇ ਨੰਬਰ ਲਿਖੇ ਤੁਹਾਨੂੰ, ਦੋ ਨੰਬਰ ਨੇ, ਦੋਵਾਂ ਨੰਬਰਾਂ ਤੇ ਤੁਸੀਂ Whatsapp ਕਰ ਸਕਦੇ ਹੋ ਜਾਂ ਹੁਣੇ ਹੀ ਕਾਲ ਕਰ ਲਓ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਤੁਹਾਡੀ ਮੇਰੇ ਨਾਲ ਗੱਲ ਹੋ ਜਾਊਗੀ। ਆਪਾਂ ਗੱਲ ਕਰਕੇ ਤੋਰ ਲਾਂਗੇ ਇਹਨੂੰ ਕਿਸੇ ਪਾਸੇ। ਵੀਜ਼ੇ ਲਈ ਕੀ ਚਾਹੀਦਾ? ਵੀਜ਼ੇ ਲਈ ਤੁਹਾਡੇ ਬਾਰ੍ਹਵੀਂ 'ਚ ਚੰਗੇ ਨੰਬਰ ਹੋਣ, ਤੁਸੀਂ ਆਈਲੈਟ ਦੇ ਵਿੱਚ ਚੰਗੇ ਬੈਂਡ ਲਏ ਹੋਣ। ਤੁਹਾਡੇ ਛੇ ਸਾਢੇ ਛੇ ਬੈਂਡ ਹੈਗੇ ਆਈਲੈਟ 'ਚ, ਪੀਟੀ 'ਚ ਤੁਹਾਡੇ ਸੱਠ ਨੰਬਰ ਆ, ਤੁਹਾਨੂੰ ਦੁਨੀਆ ਦੇ ਕਿਸੇ ਵੀ ਮੁਲਕ ਨੇ ਵੀਜ਼ਾ ਦੇ ਦੇਣਾ ਜੇ। ਤੁਸੀਂ ਖੇਤੀਬਾੜੀ ਕਰਦੇ ਹੋ, ਅਨਪੜ੍ਹ ਹੋ, ਪੜ੍ਹਾਈ ਲਿਖਾਈ ਹੈ ਨਹੀਂ, ਕੁਝ ਨਹੀਂ ਹੋਣਾ। ਐਵੇਂ ਨਾ ਟੱਕਰਾਂ ਮਾਰੋ, ਵਿਜ਼ਟਰ ਵੀਜ਼ਾ ਅਪਲਾਈ ਕਰੀ ਜਾਂਦੇ ਲੋਕੀ ਦੋ ਦੋ ਚਾਰ ਚਾਰ ਵਾਰੀ, ਕੁਝ ਨਹੀਂ ਲੱਭਣਾ ਤੁਹਾਨੂੰ। ਜੇ ਤੁਸੀਂ ਪੰਜਾਬ ਚੋਂ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਹੋ, ਤੁਹਾਡਾ ਵੀਜ਼ਾ ਲੱਗ ਜਾਵੇ, ਤੁਸੀਂ ਖੱਜਲ ਨਾ ਹੋਵੋ, ਤਾਂ ਅੰਗਰੇਜ਼ੀ ਬੋਲਣੀ ਸਿੱਖੋ, ਅੰਗਰੇਜ਼ੀ ਪੜ੍ਹਨੀ ਸਿੱਖੋ। ਤੁਹਾਡੇ ਛੇ ਸਾਢੇ ਛੇ ਬੈਂਡ ਆ ਜਾਂਦੇ, ਜਦੋਂ ਮਰਜ਼ੀ ਮੇਰੇ ਕੋਲ ਆ ਜਿਓ। ਹੁਣ ਜੇਕਰ ਤੁਹਾਡੇ ਬੈਂਡ ਹੈਗੇ ਆ, ਤੁਸੀਂ ਦੋ ਚਾਰ ਵਾਰੀ ਅਪਲਾਈ ਕਰ ਲਿਆ, ਤੁਹਾਡਾ ਨਹੀਂ ਲੱਗਾ ਨਾ, ਆਹ ਸਕਰੀਨ ਤੇ ਨੰਬਰ ਲਿਖੇ, ਇਹਨਾਂ ਨੰਬਰਾਂ ਤੇ ਹੁਣੇ ਹੀ ਕਾਲ ਕਰਨੀ ਹੈ। ਹੁਣੇ ਕਾਲ ਕਰੋਗੇ, ਮੈਂ ਮੇਰੀ ਟੀਮ ਤੁਹਾਨੂੰ ਅਸੀਂ ਗਾਈਡ ਕਰ ਦਾਂਗੇ। ਤੁਹਾਨੂੰ ਸਾਡਾ ਨੰਬਰ ਨਹੀਂ ਲੱਗਦਾ ਪਿਆ, ਤੁਸੀਂ ਇੱਥੇ Whatsapp send ਕਰ ਦਿਓ। ਤੁਸੀਂ ਸਾਡੇ ਕੋਲ ਚੰਡੀਗੜ੍ਹ ਦਫ਼ਤਰ ਆ ਜਾਓ, ਸਾਡਾ ਜਲੰਧਰ ਦਫ਼ਤਰ ਹੈ, ਸਾਡਾ ਮੋਹਾਲੀ ਦਫ਼ਤਰ ਹੈ। ਤਿੰਨਾਂ ਦਫ਼ਤਰਾਂ ਚੋਂ ਕਿਤੇ ਵੀ ਆ ਕੇ ਆਪਦਾ ਕੰਮ ਸ਼ੁਰੂ ਕਰਾ ਲਓ, ਅਸੀਂ ਵੀਜ਼ਾ ਲਵਾ ਕੇ ਪੈਸੇ ਲੈਣੇ ਆ। ਜਿਹੜੇ ਭੈਣ ਭਰਾ ਨੂੰ ਸਮਝ ਲੱਗਦਾ, ਹੁਣੇ ਕਾਲ ਕਰੋ ਸਾਨੂੰ। ਕਿਸੇ ਦਾ ਕੋਈ ਵਹਿਮ ਹੈ, ਮੈਨੂੰ ਆ ਕੇ ਮਿਲ ਲਓ ਦਫ਼ਤਰ 'ਚ। ਯਾਦ ਰੱਖਿਓ, ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ। ਤੁਸੀਂ ਵਿਜ਼ਟਰ ਵੀਜ਼ੇ ਦੇ, ਵਰਕ ਪਰਮਿਟ ਦੇ ਚੱਕਰ 'ਚ ਨਾ ਆਪਦਾ ਟਾਈਮ ਕਢਾ ਲੈਣਾ, ਮੁੜ ਕੇ ਕੱਲ੍ਹ ਨੂੰ ਤੁਹਾਨੂੰ ਸਟੱਡੀ ਵੀਜ਼ਾ ਵੀ ਨਹੀਂ ਮਿਲਣਾ। ਅੱਜ ਤੱਕ ਦੁਨੀਆ ਗਈ ਕਦੀ? ਤੁਸੀਂ ਦੇਖਿਆ ਕਦੀ ਕੋਈ ਵਰਕ ਪਰਮਿਟ ਤੇ ਜਾਂਦਾ? ਮੈਨੂੰ ਸਤਾਰਵਾਂ ਸਾਲ ਆ ਕੰਮ ਕਰਦੇ ਨੂੰ, ਮੈਂ ਨਹੀਂ ਅੱਜ ਤਾਈਂ ਕੋਈ ਬੰਦਾ ਦੇਖਿਆ ਜਿਹੜਾ ਬਾਰ੍ਹਵੀਂ ਪਾਸ ਬੰਦਾ ਕੋਈ ਵਰਕ ਪਰਮਿਟ ਤੇ ਗਿਆ ਹੋਵੇ। ਜਾਂਦੇ ਆ ਵਰਕ ਪਰਮਿਟ ਤੇ, ਨਰਸ ਜਾਂਦੀ ਆ, ਡਾਕਟਰ ਜਾਂਦਾ, ਇੰਜੀਨੀਅਰ ਜਾਂਦਾ। ਯਾਰ ਆਪਾਂ ਜਿੱਦੇ ਪਏ ਆ, ਨਹੀਂ ਪਾਪਾ ਮੈਨੂੰ ਵਰਕ ਪਰਮਿਟ ਤੇ ਹੀ ਭੇਜ। ਚੰਗੀ ਤਰ੍ਹਾਂ ਸਮਝਣਾ ਪੈਣਾ, ਇਹ ਮੌਕੇ ਬਾਰ-ਬਾਰ ਨਹੀਂ ਆਣੇ। ਆ ਦੇਖ ਲਿਆ ਹਾਲ ਤੁਸੀਂ ਡੰਕਰਾਂ ਦਾ, ਮੌਤ ਹੋ ਗਈ ਪਰਸੋਂ ਇੱਕ ਬੱਚੇ ਦੀ। ਇੱਕ ਅੰਮ੍ਰਿਤਸਰ ਦਾ ਸਾਡਾ ਯੋਧਾ ਜਿਹਦੀ ਡੈਥ ਹੋ ਗਈ ਵਿਚਾਰੇ ਦੀ ਬਾਰਡਰ ਪਾਰ ਕਰਦਿਆਂ। ਪਤਾ ਨਹੀਂ ਹੋਰ ਕਿੰਨੇ ਵਿਚਾਰੇ ਰਸਤੇ 'ਚ ਲਟਕੇ ਆ, ਕਿੰਨੇ ਖੱਜਲ ਹੋ ਰਹੇ ਆ। ਹਜ਼ਾਰਾਂ ਬੱਚਾ ਫੜਿਆ ਹੋਇਆ ਉੱਥੇ ਦੀ ਪੁਲਿਸ ਨੇ। ਕੈਂਪਾਂ ਦੇ ਵਿੱਚ ਲੋਕੀ ਪਤਾ ਨਹੀਂ ਕਿੱਦਾਂ ਦਿਨ ਰਾਤ ਜੀਂਦੇ ਪਏ ਆ। ਨਾ ਜਾਓ ਯਾਰ, ਆ ਗਲਤ ਕੰਮਾਂ 'ਚ ਨਾ ਪਓ। ਤੁਸੀਂ ਆਪ ਦਾ ਸਵਾਰਨਾ ਕੀ, ਤੁਸੀਂ ਬੇੜਾ ਗਰਕ ਕਰ ਦੇਣਾ ਪਿਛਲਿਆਂ ਦਾ ਵੀ। ਮੈਂ ਲੀਗਲ ਤਰੀਕੇ ਨਾਲ ਭੇਜੂੰਗਾ, ਦੋ ਚਾਰ Lakh ਰੁਪਏ ਨਾਲ ਵੀਰ ਭੇਜ ਦੂੰਗਾ। ਜਿਹੜੇ ਭੈਣ ਭਰਾ ਨੇ ਜਾਣਾ, ਸਾਨੂੰ ਹੁਣੇ ਹੀ ਫੋਨ ਕਰੋ। ਤੁਸੀਂ ਇੰਗਲੈਂਡ ਜਾਣਾ, ਤੁਸੀਂ Canada ਜਾਣਾ, ਤੁਸੀਂ ਯੂਰਪ ਜਾਣਾ ਤੇ ਅਮਰੀਕਾ ਜਾਣਾ, ਜਿੱਥੇ ਵੀ ਜਾਣਾ ਦੋ ਚਾਰ Lakh ਰੁਪਏ ਨਾਲ ਕੰਮ ਹੋ ਜਾਊਗਾ। ਕੰਮ ਤਾਂ ਹੋਣਾ ਵੀਰ ਜੇ ਤੁਹਾਡੇ ਕੋਲ ਅੰਗਰੇਜ਼ੀ ਹੋਊਗੀ, ਜਾਂ ਆਈਲੈਟ ਦਾ ਪੇਪਰ ਦੇ ਦਿਓ, ਛੇ ਸਾਢੇ ਛੇ ਬੈਂਡ ਜਦੋਂ ਆ ਜਾਂਦੇ ਸਾਡੇ ਨਾਲ ਸੰਪਰਕ ਕਰ ਲਿਓ। ਬੜੇ ਲੋਕ ਆ ਜਿਹੜੇ ਰਿਫਿਊਜ਼ਲ ਲੈ ਕੇ ਘੁੰਮਦੇ ਪਏ ਆ। ਅਮਰੀਕਾ ਅੰਬੈਸੀ ਨੇ ਬੜੀ ਰਿਫਿਊਜ਼ਲ ਦਿੱਤੀ ਹੈ ਪਿਛਲੇ ਦੋ ਤਿੰਨਾਂ ਮਹੀਨਿਆਂ 'ਚ। ਟੁੱਟੇ ਪਏ ਲੋਕ, ਸਮਝ ਨਹੀਂ ਲੱਗਦਾ ਸਾਡੇ 'ਚ ਨੁਕਸ ਕੀ ਹੈ। ਕੁਛ ਸਮਾਂ ਮਾੜਾ ਹੁੰਦਾ ਕਿਸੇ ਵੇਲੇ, ਹੌਸਲਾ ਰੱਖਿਓ, ਇਹ ਵੀਜ਼ਾ ਲੈ ਕੇ ਦਿਆਂਗੇ। ਆ ਸਕਰੀਨ ਤੇ ਦੋ ਨੰਬਰ ਲਿਖੇ ਨਾ, ਇਹਨਾਂ ਦੋਵਾਂ ਨੰਬਰਾਂ ਤੇ ਹੁਣੇ ਹੀ ਕਾਲ ਕਰੋ ਤੇ ਵੇਟ ਕਰੋ, ਆਪਾਂ ਪੰਦਰਾਂ ਮਿੰਟਾਂ 'ਚ ਗੱਲ ਕਰਦੇ ਹਾਂ ਤੇ ਤੁਹਾਡਾ ਬਾਹਰ ਜਾਣ ਦਾ ਮਸਲਾ ਸੋਲਵ ਕਰਦੇ ਹਾਂ। ਕਾਲ ਕਰੋ ਮੈਨੂੰ ਹੁਣੇ।